ਹੁਣ ਸਿਹਤ ਵਿਭਾਗ ਦੀ ਟੀਮ ਵੀ ਲੈ ਕੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਭਰੋਸਾ ਦਵਾਇਆ ਜਾ ਰਿਹਾ ਹੈ, ਕਿਵੇਂ ਦੀ ਸੈਂਪਲਿੰਗ ਹੋ ਰਹੀ ਹੈ? ਸੰਤੁਸ਼ਟ ਹੋ?
ਨਹੀਂ ਜੀ, ਅਸੀਂ ਅਸੀਂ ਸੰਤੁਸ਼ਟ ਨਹੀਂ ਹਾਂ।
ਟੀਮ ਤੋਂ ਸੰਤੁਸ਼ਟ ਹੋ?
ਅਸੀਂ ਤਾਂ ਕਹਿੰਦੇ ਹਾਂ ਵੀ ਦੁਕਾਨ ਸੀਲ ਹੋਏ।
ਹੋਣੀ ਚਾਹੀਦੀ ਦੁਕਾਨ, ਉਸ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਔਰ ਪੂਰੀ ਕਾਰਵਾਈ।
ਸਰ, ਕਾਰਵਾਈ ਨਹੀਂ ਹੋਈ। ਸਾਡੇ ਸਮਾਜ ਦਾ ਬਹੁਤ ਵੱਡਾ ਧਰਨਾ ਲੱਗਣਾ ਸੀ, ਬਹੁਤ ਵੱਡਾ। ਗੁੜੀਆ ਹੁਣੀ ਐਕਸਪਾਇਰ ਹੋਈ ਇੰਡੀਆ ਬੇਕਰੀ ਤੋਂ ਕੇਕ ਖਾ ਕੇ।
expiry ਡੇਟ ਦਾ ਨਿਕਲਣਾ ਬਹੁਤ ਵੱਡੇ ਸਵਾਲ ਨੇ, ਕਿਸ ਚੀਜ਼ ਨੂੰ ਦੇਖਦੇ ਹੋ?
ਅਸੀਂ ਇਹ ਸੋਚਦੇ ਹਾਂ ਜੀ, ਮੈਨੂੰ ਤਾਂ ਇਹ ਲੱਗਦਾ ਹੈ ਵੀ ਇਹ ਹੈਲਥ ਵਿਭਾਗ ਦੀ ਟੀਮ ਦੀ ਕਮਜ਼ੋਰੀ ਹੈ, ਆਪਣੇ ਟਾਈਮ ਨਾਲ ਜਾਂਚ ਨਹੀਂ ਕਰਦੀ ਖਾਣ ਪੀਣ ਦੀ ਚੀਜ਼ਾਂ।
दुकानदार की भी तो कमजोरी है।
ਬੜੀ ਗੰਭੀਰ ਘਟਨਾ
ਉਸ ਤੋਂ ਬਾਅਦ ਦੁਕਾਨਦਾਰ ਦੀ ਕਮਜ਼ੋਰੀ ਹੈ, ਜਿਹੜਾ ਸਮਾਨ
ਨਹੀਂ, ਦੁਕਾਨ ਤੁਹਾਡੀ ਹੈਗੀ ਹੈ, ਤੁਹਾਡੇ ਨਾਲ ਸਿਹਤ ਵਿਭਾਗ ਦੀ ਜਾਂਚ ਪੜਤਾਲ ਕਰ ਰਹੀ ਹੈ।
बेटा तो गायब
ਤਾਂ ਜਿਹੜਾ ਸਮਾਨ ਨਿਕਲਿਆ, ਮੰਨਦੇ ਹੋ ਇਹ expiry ਤੁਹਾਡੀ ਦੁਕਾਨ ਤੇ ਹੈ?
वो अपना बेटा, मेरे बेटा की दुकान है।
ਸਰ, ਦੋ ਚਾਰ ਪੀਸ ਨਹੀਂ ਹੈ।
ਤਾਂ ਬਿਲਕੁਲ ਜਿਹੜਾ ਹੈਗਾ ਉਹ
ਇਹ
ਇਹ ਚਲਾਨ ਕਰ ਰਹੇ ਨੇ।
ਇਹਨਾਂ ਤੋਂ ਅਸੀਂ ਇੱਕ ਸਮਾਨ ਪਰਚੇਜ਼ ਕੀਤਾ ਸੀ, ਚਾਕਲੇਟ ਵਗੈਰਾ।
ਕਦੋਂ?
ਅਸੀਂ ਕੀਤਾ ਸੀ ਸੰਡੇ ਨੂੰ। ਅਸੀਂ ਪਰਚੇਜ਼ ਕੀਤਾ ਸੀ ਸੰਡੇ ਨੂੰ ਜੀ। ਉਹ ਬਕਟ ਜਿਹੀ ਬਣੀ ਸੀ, ਬਕਟ ਵਿੱਚ ਚਾਕਲੇਟ ਵਗੈਰਾ, ਜੂਸ ਵਗੈਰਾ ਤੇ ਬੱਚਿਆਂ ਦੇ ਕੁਰਕੁਰੇ, ਚਿਪਸ ਵਗੈਰਾ ਸੀ। ਤੇ ਉਹ ਅਸੀਂ ਕਿਸੇ ਨੂੰ ਗਿਫਟ ਕਰਨਾ ਸੀ, ਸਾਡੇ ਸਮਧੀ ਸੀਗੇ, ਲੁਧਿਆਣੇ ਤੋਂ ਆਏ ਸੀ। ਉਰੇ ਮੈਰਿਜ ਤੇ ਆਏ ਸੀ, ਉਹਨਾਂ ਦੀ ਇੱਕ ਪੋਤੀ ਸੀਗੀ, ਅਸੀਂ ਪੋਤੀ ਨੂੰ ਗਿਫਟ ਕਰਤਾ ਸੀਗਾ ਸੋਮਵਾਰ ਨੂੰ। ਤੇ ਉਹ ਉਰੇ ਵਿਆਹ ਅਟੈਂਡ ਕਰਨ ਆਏ ਸੀ, ਉਹ ਵਿਆਹ ਅਟੈਂਡ ਕਰਕੇ ਬੱਚਾ ਲੁਧਿਆਣੇ ਤੋਂ ਆਇਆ।
ਬੱਚਾ ਕਿੱਥੋਂ ਆਇਆ ਸੀਗਾ ਇਹ? ਅੱਛਾ ਜੀ, ਕਿੰਨੇ ਸਾਲ ਦਾ?
ਇੱਕ 1.5 ਸਾਲ ਦਾ, ਇੱਕ 22 ਸਾਲ ਦੀ ਕੁੜੀ ਹੈ।
ਅੱਛਾ ਜੀ।
ਤੇ ਅਸੀਂ ਉਹ ਇਹਨਾਂ ਤੋਂ ਪਰਚੇਜ਼ ਕਰਕੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ। ਗਿਫਟ ਕਰਨ ਤੋਂ ਬਾਅਦ ਉਹ ਬੁੱਧਵਾਰ ਨੂੰ ਰਵਾਨਾ ਹੋ ਗਏ ਲੁਧਿਆਣੇ ਲਈ। ਸਵੇਰੇ ਚਲੇ ਗਏ, ਸ਼ਾਮ ਨੂੰ ਉੱਥੇ ਪਹੁੰਚ ਗਏ। ਤੇ ਉਹਨਾਂ ਨੇ ਘੰਟੇ 2 ਘੰਟੇ ਬਾਅਦ ਚਾਕਲੇਟ ਉਹਨਾਂ ਨੇ ਖੋਲ੍ਹਿਆ ਵੀ ਜੋ ਗਿਫਟ ਹੈ, ਦੇਖ ਲਈ ਕਿਆ ਕੁਛ ਹੈ।
ਗਿਫਟ ਕਿੰਨੇ ਲਏ ਤੇ ਗਿਫਟ ਪੈਕਿੰਗ ਕਿੰਨੀ ਸੀ?
ਗਿਫਟ ਮੇਰੇ ਭਤੀਜੇ ਨੇ ਲਿੱਤਾ ਸੀ।
ਕਿੰਨੀ ਪੈਕਿੰਗ ਸੀਗੀ ਉਹ?
ਉਹ 300 ਰੁਪਏ ਦੀ ਪੈਕਿੰਗ ਦਿੱਤੀ ਸੀ ਇਹਨਾਂ ਨੇ। ਤੇ ਜਦੋਂ ਚਾਕਲੇਟ ਖਾਈ ਸੀਗੀ, ਖਾਣ ਤੋਂ ਘੰਟੇ 2 ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ ਸੀ। ਤੇ ਨਾਰਮਲੀ ਕਿਸੇ ਹਸਪੀਟਲ ਤੋਂ ਦਵਾਈ ਲਿੱਤੀ ਸੀਗੀ, ਉਹ ਕਹਿੰਦੇ ਨਾਰਮਲ, ਕੋਈ ਐਸੀ ਗੱਲ ਨਹੀਂ, ਠੀਕ ਹੋ ਜਾਏਗੀ।
ਇਹ ਦੁਕਾਨ ਕਿਸ ਨਾਮ ਤੋਂ ਫੇਮਸ ਹੈ ਜੀ? ਕਿੰਨਾ ਕੁ
ਇਹ ਨਰਾਇਣ ਚੱਕੀ ਬਹੁਤ ਪੁਰਾਣੀ ਬੁੱਕ ਸ਼ਾਪ ਹੈ ਜੀ। ਤੇ ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤੀ 11:30 ਵਜੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਤੋਂ, ਲੈਟਰਿਨ ਰਾਹੀਂ, ਛੋਟੀ ਕੁੜੀ ਨੂੰ। ਤੇ ਉਸੇ ਹਸਪੀਟਲ 'ਚ ਦੁਬਾਰਾ ਲੈ ਗਏ, ਉਹ ਕਹਿੰਦੇ ਇਹਨਾਂ ਨੇ ਜ਼ਹਿਰੀਲੀ ਚੀਜ਼ ਕੋਈ ਖਾ ਲਈ। ਤੇ ਸਾਡਾ ਜਿਹੜਾ ਧਿਆਨ ਸੀਗਾ, ਸਾਰਾ ਚਾਕਲੇਟ ਵੱਲੋਂ ਗਿਆ। ਅਸੀਂ ਚਾਕਲੇਟ ਤੇ ਲੇਬਲ ਚੈੱਕ ਕੀਤੇ ਤਾਂ 6-6 ਮਹੀਨੇ ਪੁਰਾਣੀ expiry ਡੇਟਾਂ ਸੀ।
ਬੱਚੇ का इलाज ਕਿੱਥੇ ਚੱਲ ਰਿਹਾ?
ਇਲਾਜ ਸੀਐਮਸੀ ਹਸਪੀਟਲ ਚੱਲ ਰਿਹਾ।
ਲੁਧਿਆਣਾ?
ਲੁਧਿਆਣਾ ਜੀ।
ਤੇ ਦੂਜਾ ਬੱਚਾ ਕਿੰਨੇ ਸਾਲ ਦਾ?
ਦੂਜਾ ਗੁੜੀਆ 22 ਸਾਲ ਦੀ ਹੈ ਜੀ, ਉਹ ਠੀਕ ਹੈ। ਜਿਹੜੀ ਦੂਜੀ ਕੋਈ ਛੋਟੀ ਗੁੜੀਆ, ਥੋੜੀ ਸਥਿਤੀ ਗੰਭੀਰ ਹੈ।
ਤੇ ਹੁਣ ਡਿਪਾਰਟਮੈਂਟ ਤੋਂ ਆਏ, ਕੋਈ ਕਾਰਵਾਈ ਵਗੈਰਾ?
ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ। ਤੇ ਮਾਲਕ ਦੱਸ ਰਹੇ ਸੀ ਵੀ ਸਾਡੇ ਕੋਲ ਕੋਈ expiry ਦਾ ਸਮਾਨ ਨਹੀਂ ਹੈ। ਅਸੀਂ ਕੋਈ ਜਾਂਚ ਕੀਤੀ ਸੀ ਅੰਦਰ ਜਾ ਕੇ, ਸਾਨੂੰ 250 ਆਈਟਮਾਂ ਲੱਭੀਆਂ ਜੀ ਡਿਸਪਲੇ ਤੇ। ਬੱਚੇ ਦਾ ਜੂਸ, ਬੱਚੇ ਦਾ ਪਾਊਡਰ, ਦੁੱਧ ਪਾਊਡਰ, ਉਸ ਤੋਂ ਬਾਅਦ ਕੁਰਕੁਰੇ, ਉਸ ਤੋਂ ਬਾਅਦ ਚਾਕਲੇਟ, ਉਸ ਤੋਂ ਬਾਅਦ ਬਿਸਕਿਟ।
ਹੁਣ ਕੀ ਕਾਰਵਾਈ ਕਰ ਰਹੇ ਡਿਪਾਰਟਮੈਂਟ?
ਡਿਪਾਰਟਮੈਂਟ ਨੇ ਜਿਹੜੇ ਇਹਨਾਂ ਕੋਲ expiry ਦਾ ਸਮਾਨ ਲਿਖਿਆ, ਉਹ ਸੀਲ ਕਰਕੇ ਲੈ ਕੇ ਜਾ ਰਹੇ ਨੇ ਆਪਣੇ ਵੱਲੋਂ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਅਸੀਂ ਕਾਰਵਾਈ ਤੋਂ ਸੰਤੁਸ਼ਟ ਇਹ ਹੈ ਵੀ ਇਹ ਕਾਰਵਾਈ ਤੋਂ ਬਾਅਦ ਦੁਕਾਨ ਪੂਰੀ ਪ੍ਰੋਪਰ ਸੀਲ ਹੋਣੀ ਚਾਹੀਦੀ ਹੈ। ਹਾਲੀ ਇੱਕ ਮਾਮਲਾ ਇੰਡੀਆ ਬੇਕਰੀ ਵਾਲਾ ਜਿਹੜਾ ਉਹ ਠੰਡਾ ਨਹੀਂ ਹੋਇਆ, ਦੂਜਾ ਮਾਮਲਾ
ਜਿਹੜਾ ਇੰਡੀਅਨ ਬੇਕਰੀ ਦਾ ਪਹਿਲਾਂ ਮਾਮਲਾ ਸੀ, ਉਹ ਇਸੀ ਜਗ੍ਹਾ ਦਾ ਇਸੀ
ਇਸੀ ਜਗ੍ਹਾ।
10 ਦੁਕਾਨਾਂ ਛੱਡ ਗਿਆ ਜੀ, ਉਹ 10 ਦੁਕਾਨਾਂ ਛੱਡ ਗਿਆ।
ਸਹੀ।